ਬਾਬਾ ਜੀ ਬਾਬਾ ਇਸ਼ਾਸ ਦੀ ਕਿਰਪਾ ਐਨੀ ਆ ਜਿਵੇਂ ਹਨੂਮਾਨ ਦੀ ਪੂਛ ਜਦੋਂ ਅਗ ਲਾਈ ਗਈ ਨਾ ਸ਼ੋਕ ਬਾਟਕਾ ਚ ਗਿਆ ਸੀ ਹਨੂਮਾਨ ਦੀ ਪੂਛ ਇੱਕ ਗੁਣਾ ਇੱਕ ਗੁਣਾ ਛੜਦੀ ਸੀ ਇੱਕ ਵਾਰੀ ਕਹਦੇ ਵੈਰੂ ਇੱਕ ਗੁਣਾ ਛੜਦੀ ਸੀ 100 ਗੁਣਾ ਵੱਧਦੀ ਸੀ 100 ਗੁਣਾ ਛੜਦੀ ਸੀ ਹਈਆਰ ਗੁਣਾ ਵੱਧਦੀ ਬਸ ਵੱਧਦੀ ਸੀ ਹਈਆਰ ਗੁਣਾ ਛੜਦੇ ਸੀ ਲੱਖਾਂ ਗੁਣਾ ਵੱਧਦੀ ਸੀ ਆ ਬਾਬਾ ਨਾਨਕ ਦੀ ਬਖਸ਼ਿਸ਼ ਬਾਬਾ ਇਸ਼ਾਸ ਨੇ ਕਿਰਪਾ ਅੱਜ ਜੇ 1 ਗੁਣਾ ਵਰਤਦੇ ਆ ਸਾਡੇ ਕੋਲ 1000 ਗੁਣਾ ਹੁੰਦੀ ਆ ਆ ਮੇਰੇ ਕੋਲ ਕੱਲ ਬਾਬਾ ਕਸ਼ਮੀਰਾ ਸਿੰਘ ਆ ਕੇ ਕਾਸੀਵਾਲ ਬੈਠੇ ਨੇ ਜਿਹੜੇ ਜੱਪ ਕਰਾ ਕੇ ਗਏ ਨੇ ਮੈਨੂੰ ਕਹਿੰਦੇ ਪਾਪਾ ਜੀ ਮੈਂ ਬਾਬਾ ਜੀ ਬਾਬਾ ਜੀ ਕਹਿੰਦੇ ਮੈਂ ਆਪਣੇ ਜਿੰਨੇ ਚੱਕ ਪਰਸ ਰੱਖਦਾ ਉਹਦੇ ਚ ਪੈਸੇ ਕਿਸੇ ਨੂੰ ਘੱਟ ਹੀ ਦਿੰਨਾ ਇੱਕ ਵਾਰੀ ਕਹਿੰਦੇ ਵੈਰ ਮੈਂ ਉਹਨੂੰ ਉਹਦਾ ਨਾ ਰੱਖਿਆ ਅਮਰਜੈਂਸੀ ਕਾਊਂਟ ਉਹ ਸਾਡੇ ਕੋਲ ਕੁਝ ਨਹੀਂ ਆਇਆ ਗੋਲ ਮੋਲ ਰੱਬ ਕੋਲ ਉਹ ਕਰਕੇ ਦੇਖੋ ਏ ਨਾਮ ਜਪ ਕੇ ਵੇਖੋ ਏ ਇਹ ਮਿੱਟੀ ਦੀ ਮੋਟ ਪਾਰ ਕੇ ਨਾ ਆਖੋਗੇ ਸੋਨਾ ਬਣ ਜਾ ਬਣ ਜੂਗੀ ਖਾਸਾ ਜੀ ਕਦੇ ਕਰਕੇ ਤਾਂ ਦੇਖੋ ਇਹ ਮੇਰੇ ਕੋਲ ਗਏ ਮੈਂ ਕਿਹਾ ਬਾਬਾ ਜੀ ਬਾਬਾ ਜੀ ਤੁਸੀਂ ਇਹਨਾਂ ਜਾਣਾ ਸੀ ਗੁਰੂ ਹਰਗੋਬਿੰਦ ਗੁਰੂ ਹਰਗੋਬਿੰਦ ਦਾ ਸਥਾਨ ਜੂਪੀਸ਼ੇ ਮੇ ਬਾਦਸ਼ਾਹਾਂ ਉੱਥੇ ਕਹਿੰਦੇ ਵੀ ਬਾਬਾ ਮੈਂ ਸੇਵਾ ਤੇ ਤੁਹਾਡੀ ਪੁੱਤ ਤੁਹਾਡੀ ਲੈ ਕੇ ਜਾਣੀ ਮੈਂ ਕਿਹਾ ਬਾਬਾ ਮੇਰੇ ਕੋਲ ਪੈਸਾ ਹੀ ਕੋ ਨਹੀਂ ਖਰ ਮੈਂ ਲਿਆ ਵੀ ਮੇਰਾ ਪਰਸ ਲਿਆ ਪੈਸੇ ਕੱਢ ਕੇ ਦੇਣਗੇ ਬਾਬੇ ਨੂੰ 50000 ਦਿੱਤਾ ਤੇ ਕਹਿੰਦਾ ਮੋਹਣਾ ਤੇ ਭਾਜ ਕਰਦਾ ਕਹਿੰਦਾ ਕਿਤੇ ਕਰ ਦੋ ਮੈਂ ਪੈਸੇ ਨਹੀਂ ਹੈਗੇ ਕਹਿੰਦਾ ਮੈਨੂੰ ਰਬਾਤ ਨੂੰ ਆ ਕੇ ਮੈਂ ਜਗਰ ਨਰਜਾਂ ਤੇ ਸਰਾਲਾਂ ਦੇ ਮੇਰਾ ਕੀ ਨਾ ਤੇ ਕਰ ਬਾਬਾ ਇਸ਼ਾਸਾਂ ਦੀਆਂ ਬਖਸ਼ਿਸ਼ਾਂ ਨੇ ਤੇ ਰੱਬ ਦੀ ਨਜ਼ਰ ਆ ਸਾਥ ਸੰਗਤ ਜੀ ਮਾਨ ਮਾਣੇ ਨੇ ਵੇਖੀ ਸੀ ਨਜ਼ਰ ਤੇਰੀ ਜ਼ਿੰਦਗੀ ਲੰਘੇਗੀ ਰੋਂਦਿਆਂ ਧੋਂਦਿਆਂ ਦੀ ਘਰੋਂ ਬਾਹਰ ਨਹੀਂ ਸੀ ਜਿਹੜੇ ਕਦੇ ਨਿਕਲੇ ਘਰੋਂ ਬਾਹਰ ਨਹੀਂ ਸੀ ਜਿਹੜੇ ਕਦੋਂ ਕਦੇ ਨਿਕਲੇ ਜ਼ਿੰਦਗੀ गुजर ਜਾਗੀ ਤੇਰੇ ਪਿੱਛੇ ਭੌਂਦੀਆਂ ਦੀ ਮੈਂ ਬੀਏ 'ਚ ਪੜਦਾ ਸੀ ਲਾਸਟ ইয়ার ਬਰਾ ਸੀ ਮੇਰਾ ਗ੍ਰੈਜੂਏਸ਼ਨ ਦਾ ਉਸੇ ਸਾਲ ਉਸੇ ਉਸੇ ਸਾਲ ਤੂੰ 1 ਸਾਲ ਪਹਿਲਾਂ 74 'ਚ ਮਾਪੁਰਖ ਜਦੋਂ ਇੰਗਲੈਂਡ ਤੂੰ ਜਾਣਾ ਨੂੰ ਜਾਣਾ ਸੀ ਮੈਂ ਸਤ ਸੰਗ ਦੀ ਆਪਣੀ 22 ਸਾਲ ਦੀ ਲਾਈਫ ਦੇ ਵਿੱਚ ਇੱਕ ਵਾਰੀ ਦਿੱਲੀ ਦੇਖੀ ਸੀ ਪਰ ਇਹ ਨਹੀਂ ਸੀ ਪਤਾ ਕਿ ਜਿਹੜਾ ਬੰਦਾ ਕਦੇ ਤੁਰ ਕੇ ਜਾਂਦਾ ਉਸ ਬੰਦੇ ਨੇ ਤਾਂ ਦੁਨੀਆਂ ਦਾ ਕੋਈ ਮੁੜਕ ਹੀ ਨਹੀਂ ਛੱਡਣਾ ਜਿੱਤੇ ਨਹੀਂ ਜਾਣਾ ਇਸ ਸਾਰੀ ਮਹਾਂਪੁਰਖਾਂ ਦੀ ਕਿਰਪਾ ਕਰਮਾ ਬਾਬਾ ਜੀ ਉੱਥੇ ਮੇਰਾ ਕੰਬੜ ਪਿਆ ਹੋਣਾ ਉਹ ਨੂੰ ਥੱਲੇ ਚੱਕ ਲਏ ਤੇ ਕਹਿੰਦਾ ਉੱਥੇ ਹੋਣਗੇ ਮੈਂ ਕਿ ਜਰੂਰ ਹੋਣਗੇ ਹਾਂ ਜੀ ਹੋਣਗੇ ਪਾਸੋਂ ਹੈ ਅੱਜ ਮੈਂ ਕਿ ਜੇ ਨਾ ਹੈ ਤੇ ਆਪਣੀ ਟੁੱਟ ਜਾਣੀ ਹੈ ਤੇ ਕਹਿੰਦਾ ਜੀ ਬਾਬਾ ਜੀ 50000 ਮਿਲ ਗਿਆ ਉਹ ਥੱਲੇ ਮੈਂ ਹੁਣ ਕਿੰਨਾ ਹੋ ਗਿਆ ਕਿ ਇੱਕ ਹੋ ਗਿਆ ਉਹ ਨਾਮ ਜਪੋ ਹੈ ਨਾਮ ਜਪੋ ਨਾਮ ਜਪੋ ਗੁਰੂ ਪਿਆਰਿਓ ਆ ਅਗਲੀ ਗੱਲ ਨਾ ਜਰਾ ਧਿਆਨ ਦੇ ਨਾਲ ਸੁਣਨਾ ਇੱਕ ਪਾਸੇ ਤਾਂ ਇਹ ਕਹਿੰਦਾ ਕਿ ਮੇਰੇ ਐਮਰਜੈਂਸੀ ਅਕਾਊਂਟ ਬਟੂਏ ਦੇ ਵਿੱਚ ਪਰਸ ਦੇ ਵਿੱਚ 50000 ਤੋਂ ਵੱਧ ਨੋਟ ਮੈਂ ਰੱਖਦਾ ਕੋਲ ਤੇ ਕੰਬਲ ਮੇਰਾ ਚੱਕੋ ਤੋਂ 50000 ਉੱਥੋਂ ਨਿਕਲਦੇ ਆ ਤੇ ਸਹਰਾਣੇ ਥੱਲੇ ਕਨੇ ਚੱਕ ਕੇ ਨਾ ਦੇਖਿਓ ਉੱਥੋਂ ਤਾਂ ਬਥੇਰੇ ਪਏ ਹੋਣੇ ਤੁਸੀਂ ਸੁਣੀ ਲਿਆ ਤੇ ਹੁਣ ਅਗਲੇ ਅੱਗੇ ਸੁਣਿਓ ਇਹ ਉਸੇ ਹੀ ਦਿਵਾਨ ਦੇ ਵਿੱਚ ਅਖੀਰ ਤੱਕ ਜਾ ਕੇ ਕਿਹੜੇ ਬਚਨ ਕਰ ਰਿਹਾ ਆ ਆ ਸੁਣਿਓ ਜਰਾ ਸਜਣੋ ਵਕਤ ਗੁਜ਼ਰ ਜਾਂਦਾ ਯਾਦਾਂ ਬਣ ਜਾਂਦੀਆਂ ਗਰੀਬੀ ਚ ਜੰਮੇ ਆ ਗਰੀਬੀ ਚ ਪਲੇ ਆ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਜਰਦਾਸ ਕਰਦੇ ਆ ਪਰ ਤੁਹਾਨੂੰ ਇੱਕ ਗੱਲ ਦੱਸਦੇ ਆ ਸਾਧ ਸੰਗਤ ਜੀ ਮਾਰਨੇ ਚਰਨਾਂ ਜਿਵੇਂ ਤਰ੍ਹਾਂ ਲਿਭੇ ਮੈਂ ਇੱਕ ਇੱਕ ਗਾਜਰ ਦੇਖੀ ਸੀ ਰੱਬਾ ਜੇ ਕਦ ਜੇਕਰ ਕਦੇ ਤੂੰ ਪੂਰੀ ਕਰ ਦੇਵੇਂ ਮੇਰੀ ਆਸ ਨੂੰ ਰੱਬਾ ਜੇਕਰ ਕਬੇ ਪੂਰੀ ਕਰ ਦੇਵੇਂ ਤੂੰ ਮੇਰੀ ਆਸ ਨੂੰ ਜਦੋਂ ਮੈਂ ਮਰ ਜਾਵਾਂ ਲੱਗੇ ਨਾ ਹੱਥ ਕਿਸੇ ਅਮੀਰ ਦਾ ਮੇਰੀ ਲਾਸ਼ ਨੂੰ ਸੱਚੇ ਪਾਤਸ਼ਾਹ ਮੈਂ ਗਰੀਬਾਂ ਜੰਮਿਆ ਗਰੀਬਾਂ ਫਲਿਆ ਕਿਰਪਾ ਕਰ ਮੇਰੀ ਜ਼ਿੰਦਗੀ ਗਰੀਬੀ 'ਚ ਲੰਘ ਜੇ ਗੁਰਮੁਖ ਦੇ ਗਰੀਬੀ ਆਵੇ ਮੇਰੇ ਤੇ ਐਨੀ ਕਿਰਪਾ ਕਰਨੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਐਨੀ ਕਿ ਬਖਸ਼ਿਸ਼ ਕਰ ਜੋ ਮੇਰੇ ਤੇ ਮੈਨੂੰ ਕੁਝ ਨਹੀਂ ਚਾਹੀਦਾ ਜੰਗਲ ਬੜੇ ਚੰਗੇ ਲੱਗਦੇ ਨੇ ਪੰਛੀ ਚੰਗੇ ਲੱਗਦੇ ਨੇ ਇੱਕ ਕੰਡੇ ਰਹਿਣਾ ਬੜਾ ਚੰਗਾ ਲੱਗਦਾ ਹੈ ਗਰੀਬ ਬੜੇ ਚੰਗੇ ਲੱਗਦੇ ਨੇ